ਉਹ ਸਰ ਉਹਦੀ ਜਾਨ ਵੀ ਇੱਦਾਂ ਉਹਨਾਂ ਨੇ ਕੱਢਿਆ ਨਾ ਉਹਦੀ ਸਰ, ਇੰਨਾ ਦਰਦ ਹੋਇਆ ਬੱਚੇ ਨੂੰ ਨਾ, ਉਹਨੇ ਸਰ ਆਪਣੀ ਜੀਭ ਦੰਦਾਂ ਸੇ ਲੈ ਕੇ ਸਰ ਜੀਭ ਵੀ ਉਹਨੇ ਕੱਟ ਲਈ ਬੱਚੇ ਨੇ ਆਪਣੀ। ਉਹਨੂੰ ਫਾਂਸੀ ਨਾ ਦਿਓ ਸਰ, ਜਿੱਦਾਂ ਉਹਨੂੰ ਇਹਨਾਂ ਦੇ ਅੰਡਰ ਕਰੋ, ਉਹਨੂੰ ਸ਼ਰੇਆਮ ਸਰ ਜਿੱਦਾਂ ਵੱਢ ਕੇ ਇਹਨੂੰ, ਜਿੱਦਾਂ ਬੱਚੇ ਨੂੰ ਸਾਡੇ ਨੂੰ ਤੜਫਾਇਆ ਨਾ, ਉੱਦਾਂ ਹੀ ਉਹਨੂੰ ਮਾਰਨਾ ਸਰ। ਉਹਦੀ ਛੋਟੀ ਜਿਹੀ ਭੈਣ ਸਰ, ਉਹ 'ਤੇ ਇੰਨਾ ਤਰਸ ਸਾਨੂੰ ਆ ਰਿਹਾ।
ਬੁਲਾ ਕੇ ਸ- ਕਹਿ ਕਹਿਣਾ ਵੀ ਉਹਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਮਾਰਿਆ।
ਸਾਡੇ ਕੋਲ ਸਰ ਰਹਿ ਨਹੀਂ ਹੋਇਆ ਜਿੱਦਾਂ ਸਾਨੂੰ ਜਦੋਂ ਜਦੋਂ ਬੱਚਾ ਖਤਮ ਹੋਇਆ ਉਦੋਂ ਸਰ ਪੂਰਾ ਪੰਜਾਬ ਹੀ ਖਤਮ ਹੋ ਗਿਆ ਸਮਝੋ।
ਤੁਹਾਡਾ ਦਰਦ ਤੁਹਾਡੀ ਅੱਖਾਂ 'ਚੋਂ ਵੀ ਝਲਕਦਾ, ਤੁਸੀਂ ਕਿਉਂਕਿ ਖੁਦ ਵੀ ਪੇਰੈਂਟਸ ਹੋ।
ਸਰ ਹਾਂਜੀ ਸਰ, ਮੈਂ ਆਪਣੇ ਬੱਚਿਆਂ ਨੂੰ ਸਰ ਇੰਨਾ ਜਾਣੀ ਕਰਦਾ, ਮੇਰੇ ਤੋਂ ਦੁੱਖ ਨਹੀਂ ਦੇਖ ਸਕਦਾ।
ਪਰਿਵਾਰ ਨੂੰ ਮਿਲੇ ਬੜਾ ਦੁੱਖ ਹੋਇਆ, ਅੱਖਾਂ ਦੇ ਵਿੱਚ ਹੰਝੂ ਆ ਗਏ ਸਾਡੇ, ਦੇਖਿਆ ਨਹੀਂ ਜਾਂਦਾ ਪਰਿਵਾਰ ਨੂੰ, ਉਹ ਵੀ ਬੱਚੇ ਨਾਲ ਹੋ ਗਿਆ। ਪੁਲਿਸ ਪ੍ਰਸ਼ਾਸਨ ਦੇ ਵੀ ਅੱਖਾਂ ਦੇ ਵਿੱਚ ਪਾਣੀ ਆ ਗਿਆ ਸੀ ਲਾਸ਼ ਦੇਖ ਕੇ ਬੱਚੇ ਦੀ, ਦੇਖੀ ਨਹੀਂ ਜਾਂਦੀ ਪਈ ਸੀ। ਪੰਜਾਬ 'ਚ ਇੱਦਾਂ ਨਹੀਂ ਹੁੰਦਾ ਸੀ, ਅੱਜ ਤੱਕ ਹੋਇਆ ਵੀ ਨਹੀਂ ਕੋਈ ਗਲਤ ਕੰਮ ਪੰਜਾਬ 'ਚ ਨਹੀਂ ਹੁੰਦਾ, ਪਰ ਆਹ ਹੁਣ ਤਾਂ ਹੱਦ ਹੀ ਹੋ ਗਈ ਆ, ਬਚਾਉਣਾ ਪੈਣਾ ਪੰਜਾਬ ਨੂੰ। ਇੱਧਰ ਆ ਕੇ ਕਿਤੇ ਵੀ ਰਹਿਣ ਲੱਗ ਜਾਂਦੇ, ਕਿਰਾਏ 'ਤੇ ਰਹਿਣ ਲੱਗ ਗਏ ਜੀ, ਕੋਈ ਉਹਨਾਂ ਦੀ ਇਨਫੋਰਮੇਸ਼ਨ ਨਹੀਂ ਪਿੱਛੇ ਕੀ ਕਰਦੇ ਕੀ ਕਰਦੇ ਨਹੀਂ ਆ।
ਕਿ ਉਹ ਜਿਹੜਾ ਸ਼ਖਸ ਸੀ ਉਹ ਪਹਿਲਾਂ ਰੇਪਿਸਟ ਉਸ ਨੂੰ ਕੋਰਟ ਨੇ ਘੋਸ਼ਿਤ ਕੀਤਾ ਹੋਇਆ ਸੀ, ਦੋਸ਼ੀ ਸੀ ਉਹ, ਔਰ ਯੂਪੀ ਤੋਂ ਇੱਧਰ ਆਉਂਦਾ।
ਹਾਂਜੀ ਹਾਂਜੀ ਸਰ, ਦੋ ਚੀਜ਼।
ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰਦੀ ਹੈ ਹੁਸ਼ਿਆਰਪੁਰ ਦੇ ਕੋਲ, ਜਿੱਥੇ ਭਾਨੋਕੀ ਪਿੰਡ ਹੈ, ਜੋ ਕਿ ਇਹ ਪਿੰਡ ਫਗਵਾੜੇ ਦੇ ਵਿੱਚ ਪੈਂਦਾ ਹੈ। ਔਰ ਖਾਸ ਤੌਰ ਤੇ ਇਸ ਪਿੰਡ ਦੇ ਵਿੱਚ ਜਦੋਂ ਇੱਕ ਦਰਿੰਦੇ ਦੇ ਵੱਲੋਂ, ਤੁਹਾਨੂੰ ਯਾਦ ਹੋਊਗਾ, ਪੰਜ ਸਾਲਾਂ ਦੇ ਬੱਚੇ ਨੂੰ ਪ੍ਰਵਾਸੀ ਦੇ ਵੱਲੋਂ ਕਤਲ ਨਹੀਂ ਕੀਤਾ ਜਾਂਦਾ, ਸਗੋਂ ਕਤਲ ਤੋਂ ਪਹਿਲਾਂ ਹੈਵਾਨੀਅਤ ਵੀ ਦਿਖਾਈ ਜਾਂਦੀ ਹੈ ਔਰ ਉਸ ਦਾ ਰੇਪ ਕਰਕੇ ਜਿਹੜਾ ਬਾਅਦ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਕਿਵੇਂ ਨਿਰਭਇਆ ਕਾਂਡ ਜਿਹੜਾ ਕਿਸੇ ਸਮੇਂ ਦਿੱਲੀ ਦੇ ਵਿੱਚ ਵਾਪਰਿਆ ਸੀ, ਬੱਸ ਦੇ ਵਿੱਚ ਜਦੋਂ ਦਰਿੰਦਿਆਂ ਨੇ ਇੱਕ ਕੁੜੀ ਦੇ ਨਾਲ ਅਜਿਹੀ ਹਰਕਤ ਕੀਤੀ ਸੀ, ਉਹ ਸਭ ਨੂੰ ਪਤਾ ਹੈ ਤੇ ਇਹ ਘਟਨਾ ਵੀ ਲੂ ਕੰਡੇ ਖੜੇ ਕਰ ਦਿੰਦੀ ਹੈ। ਤਾਂ ਪੂਰੀ ਘਟਨਾ ਦੇ ਬਾਰੇ ਤੁਸੀਂ ਸਭ ਨੇ ਦੇਖਿਆ ਹੋਊਗਾ ਔਰ ਅੱਜ ਅੰਤਿਮ ਅਰਦਾਸ ਸੀ ਤੇ ਅੱਜ ਜਿਹੜਾ ਇੱਥੇ ਹੁਸ਼ਿਆਰਪੁਰ ਤੋਂ ਕੁਝ ਨੌਜਵਾਨ ਪਹੁੰਚੇ ਹੋਏ ਨੇ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਉਹ ਇਸ ਘਟਨਾ ਨੂੰ ਕਿਵੇਂ ਦੇਖਦੇ ਨੇ। ਬਾਈ ਜੀ, ਪਹਿਲਾਂ ਤਾਂ ਤੁਹਾਡਾ ਨਾਮ, ਤੁਸੀਂ ਕਿੱਥੋਂ ਆਏ ਹੋ?
ਸਰ ਮੈਂ ਹੁਸ਼ਿਆਰਪੁਰ ਤੋਂ ਆਇਆ ਸੀ, ਸਾਡਾ ਪਿੰਡ ਬਜਵਾੜਾ ਜੀ, ਮੇਰਾ ਨਾਮ ਕੁਲਤਾਰ ਸਿੰਘ ਹੈ ਜੀ। ਸਰ ਅਸੀਂ ਦੇਖਿਆ ਬੱਚਾ ਇੰਨਾ ਵਿਚਾਰਾ ਛੋਟਾ ਜਿਹਾ ਬੱਚਾ, ਉਹ 'ਤੇ ਇੰਨਾ ਬੇਰਹਿਮੀ ਨਾਲ ਸਰ ਉਹਨੂੰ ਇੰਨਾ ਕੀਤਾ ਸਰ, ਆਪਾਂ ਨੂੰ ਦੇਖ ਕੇ ਇੰਨਾ ਸੁਣ ਕੇ ਸਰ ਇੰਨਾ ਦੁੱਖ ਲੱਗਦਾ ਪਿਆ। ਜਿਨ੍ਹਾਂ ਦੀ ਫੈਮਿਲੀ ਸਰ, ਉਹਨਾਂ ਦੇ ਬੇਟਾ ਸੀ, ਜਿਨ੍ਹਾਂ ਦੀ ਫਾਦਰ ਸਾਹਿਬ ਮੰਮੀ ਉਹਨਾਂ ਦੀ, ਉਹਦੀ ਛੋਟੀ ਜਿਹੀ ਭੈਣ ਸਰ, ਉਹ 'ਤੇ ਇੰਨਾ ਤਰਸ ਸਾਨੂੰ ਆ ਰਿਹਾ। ਸਾਡੇ ਕੋਲ ਸਰ ਰਹਿ ਨਹੀਂ ਹੋਇਆ ਜਿੱਦਾਂ ਸਾਨੂੰ ਜਦੋਂ ਜਦੋਂ ਬੱਚਾ ਖਤਮ ਹੋਇਆ ਉਦੋਂ ਸਰ ਪੂਰਾ ਪੰਜਾਬ ਹੀ ਖਤਮ ਹੋ ਗਿਆ ਸਮਝੋ। ਹਾਂਜੀ।
ਅੱਛਾ, ਹੁਸ਼ਿਆਰਪੁਰ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ। ਹੁਸ਼ਿਆਰਪੁਰ ਦੇ ਪਿੰਡਾਂ ਨੇ ਵੀ ਹੁਣ ਮਤੇ ਪਾਏ ਨੇ ਕਿ ਜਿਹੜੇ ਇਲੀਗਲ ਤੌਰ ਤੇ ਪ੍ਰਵਾਸੀ ਰਹਿ ਰਹੇ ਨੇ ਇੱਥੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਹਾਂਜੀ ਸਰ, ਸਾਡੇ ਬਜਵਾੜੇ ਵਿੱਚ ਵੀ ਸਰ ਸਾਡੇ ਸ- ਸਰਪੰਚ ਸਾਹਿਬ ਨੇ ਉਹ ਕਰਤਾ। ਹਾਂਜੀ ਸਰ, ਮਤਾ ਪਾਸ ਕਰ ਕਰਤਾ ਜੀ।
ਮਤਾ ਪਿਆ ਤੋਂ।
ਸਾਡੇ ਪਿੰਡ ਦੀ ਪੰਚਾਇਤ ਆ, ਰਜੇਸ਼ ਕੁਮਾਰ ਬੱਬੂ ਸਰਪੰਚ ਆ।
ਅੱਛਾ ਜੀ।
ਸਾਰੀ ਪੰਚਾਇਤ ਨੇ ਰਲ ਕੇ ਇੱਕ ਮਤਾ ਪਾਇਆ ਆ, ਜਿਹਦੇ ਵਿੱਚ ਪ੍ਰਵਾਸੀਆਂ ਨੂੰ ਮਤਲਬ ਕਿ ਪੱਕੇ ਹੋਣ ਦੀ ਇਜਾਜ਼ਤ ਨਹੀਂ। ਇੱਥੇ ਬਹੁਤ ਵਧੀਆ ਕੰਮ ਕੀਤਾ ਪੰਚਾਇਤ ਨੇ। ਬਾਕੀ ਵੀ ਸਾਰੇ ਪੰਜਾਬ ਨੂੰ ਰਲਣਾ ਚਾਹੀਦਾ ਆ, ਏਕਾ ਕਰਨਾ ਚਾਹੀਦਾ ਆ, ਤਾਂ ਕਿ ਬਾਹਰਲਾ ਪ੍ਰਵਾਸੀ ਕੋਈ ਇੱਥੇ ਆ ਕੇ ਪੱਕਾ ਨਾ ਹੋ ਸਕੇ। ਇਹਦੇ ਨਾਲ ਪੰਜਾਬ ਨੂੰ ਬਹੁਤ ਫਾਇਦਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਹੁਤ ਫਾਇਦਾ ਸਾਡੀਆਂ ਨੂੰ ਅਤੇ ਚਾਹੀਦਾ ਆ। ਅਸੀਂ ਮਿਲੇ ਹੁਣੇ ਥੋੜ੍ਹੀ ਦੇਰ ਪਹਿਲਾਂ ਪਰਿਵਾਰ ਨੂੰ ਮਿਲੇ, ਬੜਾ ਦੁੱਖ ਹੋਇਆ, ਅੱਖਾਂ ਦੇ ਵਿੱਚ ਹੰਝੂ ਆ ਗਏ ਸਾਡੇ, ਦੇਖਿਆ ਨਹੀਂ ਜਾਂਦਾ ਪਰਿਵਾਰ ਨੂੰ, ਉਹ ਵੀ ਬੱਚੇ ਨਾਲ ਹੋ ਗਿਆ।
ਪਰਿਵਾਰ ਨੂੰ।
ਬਾਹਰਲੀਆਂ ਸਟੇਟਾਂ 'ਚ ਹੁੰਦਾ ਸੀ ਇੱਦਾਂ, ਕਿਤੇ ਕਿਤੇ ਉਹ ਵੀ ਸੁਣਦੇ ਸੀ, ਪਰ ਆਪਣੇ ਪੰਜਾਬ 'ਚ ਇੱਦਾਂ ਨਹੀਂ ਹੁੰਦਾ ਸੀ, ਅੱਜ ਤੱਕ ਹੋਇਆ ਵੀ ਨਹੀਂ। ਕੋਈ ਗਲਤ ਕੰਮ ਪੰਜਾਬ 'ਚ ਨਹੀਂ ਹੁੰਦਾ, ਪਰ ਆਹ ਹੁਣ ਤਾਂ ਜੀ ਹੱਦ ਹੀ ਹੋ ਗਈ ਆ। ਬਚਾਉਣਾ ਪੈਣਾ ਪੰਜਾਬ ਨੂੰ।
ਇੱਕ ਸੋਸ਼ਲ ਮੀਡੀਆ ਤੇ ਫੋਟੋ ਵੀ ਬਹੁਤ ਵਾਇਰਲ ਹੋ ਰਹੀ ਹੈ, ਤੁਸੀਂ ਦੇਖਿਆ ਹੋਊਗਾ ਬੱਚੇ ਦੀ ਜੋ ਡੈੱਡ ਬੋਡੀ ਪਈ ਹੈ ਔਰ ਉਹ ਰੋਡ ਜਿਹੜੀ ਮ- ਦਿਖਦੀ ਹੈ ਉਹ ਵੀ ਸਾਫ਼ ਤੁਸੀਂ ਦੇਖਿਆ ਹੋਊਗਾ ਨਾ, ਉਹ ਤਸਵੀਰ ਦੇਖ ਕੇ ਵੀ ਬੰਦੇ ਲੂਹ ਕੰਡੇ ਖੜੇ ਹੋ ਜਾਂਦੇ ਆ।
ਉਹ ਤਸਵੀਰ ਮੈਂ ਇੱਕ ਦੋ ਦਿਨ ਅੱਜ ਕੱਲ੍ਹ 'ਚ ਹੀ ਵਾਇਰਲ ਹੋਈ ਹੋਈ ਆ ਤਸਵੀਰ, ਪਰ ਦੇਖੀ ਆਪਾਂ, ਪਰ ਬਹੁਤ ਦੁੱਖ ਹੋਇਆ ਜੀ, ਇੱਦਾਂ ਦਾ ਕਦੀ ਹੋਇਆ ਨਹੀਂ ਸੀਗਾ, ਦੇਖਿਆ ਹੀ ਨਹੀਂ। ਕਲਯੁੱਗ ਹੀ ਇੱਕ ਤਰ੍ਹਾਂ ਆ ਗਿਆ, ਉਹ ਹਿਸਾਬ ਹੋ ਗਿਆ ਜੀ।
ਬਈ ਇਹ ਵੀ ਕਿਹਾ ਜਾ ਰਿਹਾ ਕਿ ਉਹ ਜਿਹੜਾ ਸ਼ਖਸ ਸੀ ਉਹ ਪਹਿਲਾਂ ਰੇਪਿਸਟ ਉਸ ਨੂੰ ਕੋਰਟ ਨੇ ਘੋਸ਼ਿਤ ਕੀਤਾ ਹੋਇਆ ਸੀ, ਦੋਸ਼ੀ ਸੀ ਉਹ, ਔਰ ਯੂਪੀ ਤੋਂ ਇੱਧਰ ਆਉਂਦਾ।
ਹਾਂਜੀ ਸਰ। ਹਾਂਜੀ ਸਰ, ਦੋ ਚੀਜ਼ ਸਰ। ਸਰ ਹਾਂਜੀ, ਉਹਨੂੰ ਸੱਤ ਸਾਲ ਪਹਿਲਾਂ ਸਰ ਸਜ਼ਾ ਹੋਈ ਸਰ।
ਸੱਤ ਸਾਲ ਪਹਿਲਾਂ
ਉਹ ਯੂਪੀ ਤੋਂ ਸਰ ਇੱਧਰ ਆਉਂਦਾ ਜੀ ਸਰ, ਉਸ ਨੇ ਇੱਦਾਂ ਹੀ ਘੁੰਮ ਰਿਹਾ ਸੀ ਦੇਖ ਲਓ ਜੀ। ਹਾਂਜੀ।
ਇੱਧਰ ਆ ਕੇ ਕਿਤੇ ਵੀ ਰਹਿਣ ਲੱਗ ਜਾਂਦੇ, ਕਿਰਾਏ 'ਤੇ ਰਹਿਣ ਲੱਗ ਗਏ ਜੀ, ਕੋਈ ਉਹਨਾਂ ਦੀ ਇਨਫੋਰਮੇਸ਼ਨ ਨਹੀਂ, ਪਿੱਛੇ ਕੀ ਕਰਦੇ ਕੀ ਕਰਦੇ ਨਹੀਂ ਆ। ਇਹ ਬਹੁਤ ਗਲਤ ਗੱਲ ਆ ਜੀ, ਇੱਦਾਂ ਰੱਖਣਾ ਹੀ ਨਹੀਂ ਚਾਹੀਦਾ ਕਿਰਾਏ 'ਤੇ। ਇਹ ਤਾਂ ਅਵੇਅਰ ਹੋਣਾ ਪੈਣਾ ਲੋਕਾਂ ਨੂੰ, ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ, ਐਮ ਸੀ ਵਗੈਰਾ। ਹੁਸ਼ਿਆਰਪੁਰ ਦਾ ਐਮ ਸੀ ਕੋਈ ਨਹੀਂ ਬੋਲ ਰਿਹਾ ਇਸ ਬਾਰੇ, ਨਾ ਮੇਰੇ ਆਪਣੇ ਰਾਜਨੀਤਿਕ ਬੰਦਾ ਕੋਈ ਬੋਲ ਰਿਹਾ ਹੈ। ਇਹ ਦੇਖਣਾ ਪੈਣਾ ਜੀ ਪੰਜਾਬ ਦਾ।
ਅਸਲ 'ਚ ਬਈ ਜਦੋਂ ਤੋਂ ਬਾਹਰ ਜਾ ਜਾਣ ਦਾ ਜਿਹੜਾ ਇੱਕ ਪ੍ਰਚਲਨ ਚੱਲਿਆ ਹੈਗਾ, ਖਾਸ ਤੌਰ 'ਤੇ ਹੁਸ਼ਿਆਰਪੁਰ ਏਰੀਆ ਸਭ ਤੋਂ ਪਹਿਲਾਂ, ਜਲੰਧਰ, ਦੁਆਬਾ, ਇੱਧਰੋਂ ਬਹੁਤ ਸਾਰੇ ਲੋਕ ਬਾਹਰ ਗਏ ਬਾਹਰ ਗਏ ਔਰ ਉਸ ਤੋਂ ਬਾਅਦ ਬਹੁਤ ਸਾਰੇ ਪ੍ਰਵਾਸੀ ਇੱਥੇ ਆ ਕੇ ਰਹਿਣ ਲੱਗੇ, ਜੋ ਉਹਨਾਂ ਦੀਆਂ ਖੇਤੀਆਂ ਵੀ ਕਰਦੇ ਰਹੇ, ਜ਼ਮੀਨ ਵੀ ਵਾਹੁੰਦੇ ਰਹੇ। ਹੌਲੀ ਹੌਲੀ ਅਸੀਂ ਤਾਂ ਇੱਥੋਂ ਤੱਕ ਵੀ ਜਾ ਚੁੱਕੇ ਹਾਂ, ਦੇਖਿਆ ਕਿ ਜਲੰਧਰ, ਹੁਸ਼ਿਆਰਪੁਰ, ਫਿਲੌਰ ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਪੱਕੇ ਤੌਰ 'ਤੇ ਇੱਥੇ ਰਹਿ ਰਹੇ ਨੇ।
ਹਾਂਜੀ ਹਾਂਜੀ ਕਾਫੀ ਜਿਹੜੇ ਲੋਕ ਇੱਥੇ ਹੁਣ ਆਣ ਕੇ ਰਹਿਣ ਲੱਗ ਪਏ, ਆਪਣਾ ਬਿਜ਼ਨਸ ਖੋਲ੍ਹ ਲਏ ਹੋਏ ਆ ਇਹਨਾਂ ਨੇ। ਖਾਸ ਕਰ ਥੋੜ੍ਹੀ ਸਾਰੀ ਸਰਕਾਰਾਂ ਦੀ ਵੀ ਗਲਤੀ ਹੈ, ਜਿਹੜੀ ਕਿ ਜਿੱਦਾਂ ਕਿ ਇੱਥੇ ਕੋਈ ਵੀ ਨੌਕਰੀਆਂ ਮਿਲਦੀਆਂ, ਜਿਹੜੀ ਕਿ ਉਹਦੇ ਵਿੱਚ ਸਭ ਤੋਂ ਪਹਿਲ ਜਿਹੜੀ ਪੰਜਾਬੀਆਂ ਦੀ ਹੋਣੀ ਚਾਹੀਦੀ ਹੈ, ਸਾਡੇ ਜਿਹੜੇ ਲੋਕਲ ਬੰਦਿਆਂ ਦੀ। ਉਹ ਵੀ ਹੁਣ ਇਹ ਆਣ ਕੇ ਜਿੱਦਾਂ ਸਾਰੇ ਆਪਣੇ ਸਾਡੇ ਏਰੀਏ ਦੇ ਵਿੱਚ ਆ ਭਈਏ ਆਣ ਕੇ ਮਤਲਬ ਦੂਜੇ ਨੌਕਰੀਆਂ ਕਰ ਰਹੇ ਆ, ਆਪਣੇ ਬਿਜ਼ਨਸ ਸਾਰੇ ਖੋਲ੍ਹ ਲਏ ਹੋਏ ਉਹਨਾਂ ਨੇ, ਵਧੀਆ ਆਪਣਾ ਬਿਜ਼ਨਸ ਕਰੀ ਜਾ ਰਹੇ ਆ।
ਬਈ ਜਦੋਂ ਇਹ ਘਟਨਾ ਵਾਪਰੀ ਤਾਂ ਹੁਸ਼ਿਆਰਪੁਰ ਏਰੀਏ ਜਿੱਥੇ ਇਹ ਘਟਨਾ ਵਾਪਰੀ ਹੈ, ਉੱਥੋਂ ਦੇ ਲੋਕਾਂ ਦਾ ਕੀ ਕਹਿਣਾ ਹੈਗਾ, ਉੱਥੇ ਕੀ ਮਾਹੌਲ ਹੈ ਹੁਣ?
ਉੱਥੇ ਤਾਂ ਮਾਹੌਲ ਤਾਂ ਬਹੁਤ ਜੀ ਠੀਕ ਨਹੀਂ ਆ ਮਾਹੌਲ, ਲੋਕ ਬਹੁਤ ਡਰ ਗਏ ਆ ਇਹ ਘਟਨਾ ਤੋਂ ਬਾਅਦ। ਸੋਚਿਆ ਨਹੀਂ ਸੀ ਇੱਦਾਂ ਕਦੀ ਹੋਊਗਾ, ਪਰ ਇਹ ਬਹੁਤ ਗਲਤ ਕੰਮ ਹੋ ਗਿਆ, ਡਰ ਗਏ ਆ ਲੋਕ ਬਹੁਤ ਜ਼ਿਆਦਾ।
ਉੱਥੇ ਕਹਿੰਦੇ ਕਰਫਿਊ ਵਰਗੀ ਸਥਿਤੀ ਬਣੀ ਪਈ ਹੈ।
ਸਰ ਹਾਂਜੀ, ਕਰਫਿਊ ਵਰਗੀ ਸੀ ਸਰ, ਰਾਤ ਵੀ ਜਿੱਦਾਂ ਕੀਤਾ ਜੀ ਉਹ ਆਪਣੇ। ਹਾਂਜੀ ਸਰਕਾਰ।
ਸਰਕਾਰਾਂ ਨੇ ਹੁਣ ਕੁਛ ਨਹੀਂ ਕਰਨਾ ਤੇ ਹੁਣ ਲੋਕਾਂ ਨੇ ਤਾਂ ਕੁਛ ਕਰਨਾ ਹੀ ਆ, ਇਹ ਤਾਂ ਸਰਕਾਰਾਂ ਦਾ ਕੰਮ ਆ ਜੀ। ਬ
ਕਹਿੰਦੇ ਮਤਲਬ ਸੜਕਾਂ ਸੁੰਨੀਆਂ ਪਈਆਂ ਨੇ, ਬੱਚੇ ਮਤਲਬ ਲੋਕ ਡਰ ਰਹੇ ਨੇ ਕਿਉਂਕਿ ਐਡੀ ਵਾਰਦਾਤ ਵਾਪਰੀ ਹੈ।
ਬਿਲਕੁਲ ਜੀ, ਅਸੀਂ ਬੱਚਿਆਂ ਵਾਲੇ ਆ ਖੁਦ, ਇਹ ਬੱਚਿਆਂ ਵਾਲੇ, ਹਾਂਜੀ, ਡਰ ਰਹੇ ਆ ਲੋਕ ਇਹ ਦੇਖਣਾ।
ਬਾਈ ਤੁਸੀਂ ਖੁਦ ਬੱਚਿਆਂ ਵਾਲੇ ਹੋ ਔਰ ਤੁਸੀਂ ਕਿਵੇਂ ਦੇਖਦੇ ਹੋ ਬੀਇੰਗ ਪੇਰੈਂਟਸ, ਜਦੋਂ ਉਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਉਹ ਨਹੀਂ ਦੇਖੀਆਂ ਜਾਂਦੀਆਂ?
ਸਰ ਉਹ ਤਸਵੀਰਾਂ ਨਹੀਂ ਦੇਖ ਸਕਦੇ ਸਰ ਆਪਾਂ ਸਰ, ਬਹੁਤ ਸਰ ਜਿੱਦਾਂ ਹੱਦ ਹੀ ਹੋ ਗਈ ਸਰ, ਹੱਦ ਨਾਲੋਂ ਵੀ ਜ਼ਿਆਦਾ ਨਾ ਜੀ। ਇੰਨਾ ਬੱਚਾ ਬੇ- ਇੰਨਾ ਛੋਟਾ ਜਿਹਾ ਬੱਚਾ ਸਰ, ਉੱਤੇ ਤਾਂ ਉਹਦੇ ਹੀ ਤਰਸ ਆਉਣਾ ਚਾਹੀਦਾ ਜਿੱਦਾਂ ਨਾ ਬੱਚੇ ਨੂੰ ਦੇਖ ਕੇ ਸਰ ਸਾਨੂੰ ਤਰਸ ਇੰਨਾ ਆਉਂਦਾ। ਉਹ ਬੱਚੇ ਨਾਲ ਇੰਨਾ ਸਰ ਕੀਤਾ ਉਹਨੇ ਸਰ, ਇੰਨਾ ਮਾੜਾ ਕੀਤਾ ਨਾ ਜਿੱਦਾਂ ਉਹ ਸਰ ਉਹਦੀ ਜਾਨ ਵੀ ਇੱਦਾਂ ਉਹਨਾਂ ਨੇ ਕੱਢਿਆ ਨਾ ਉਹਦੀ ਸਰ, ਇੰਨਾ ਦਰਦ ਹੋਇਆ ਬੱਚੇ ਨੂੰ ਨਾ, ਉਹਨੇ ਸਰ ਆਪਣੀ ਜੀਭ ਦੰਦਾਂ ਸੇ ਲੈ ਕੇ ਸਰ ਜੀਭ ਵੀ ਉਹਨੇ ਕੱਟ ਲਈ ਬੱਚੇ ਨੇ ਆਪਣੀ, ਇੱਦਾਂ ਜਾਨ ਕੱਢੀ ਸਰ ਹਾਂਜੀ ਉਹਨੇ ਆਪਣੀ।
ਅੱਛਾ,
ਇੰਨਾ ਸਰ ਦੁੱਖ ਪੇਨ ਸਰ ਇੰਨੀ ਹੋਈ ਉਹਨੂੰ, ਇੰਨਾ ਦੁੱਖ ਹੋਇਆ ਸਰ ਬੱਚੇ ਨੂੰ।
ਹੋਰ ਕੀ ਕੁਛ ਉਸ ਸਮੇਂ ਹੋਇਆ ਜੋ ਜਿੰਨੀ ਕੁ ਜਾਣਕਾਰੀ ਤੁਹਾਡੇ ਤੱਕ ਹੈ?
ਸਰ ਆਪਣੇ ਉਦੋਂ ਸਰ ਮੰਗਲਵਾਰ ਸ਼ਾਮ ਜਿੱਦਾਂ ਸਾਢੇ ਚਾਰ ਸਾਢੇ ਚਾਰ ਵਜੇ ਇਹ ਗੁਰਦੁਆਰਾ ਸਾਹਿਬ ਨਾਲ ਹੀ ਆ ਸਰ ਬਿਲਕੁਲ ਇਹਨਾਂ ਦੇ। ਇਹ ਸਰ ਜਿੱਦਾਂ ਬੱਚਾ ਇਹਨੇ ਸਿਸਟਰ ਦੋਨੇ ਸੀ ਸਰ, ਇੱਥੇ ਗੁਰਦੁਆਰਾ ਸਾਹਿਬ ਗਏ ਸੀਗੇ ਸਰ। ਬ- ਜਿੱਦਾਂ ਇਹਦੇ ਮ- ਮੰਮੀ ਨੇ ਪੁੱਛਿਆ ਜੀ, ਬੇਟੀ ਘਰ ਆਈ ਸੀ, ਬੇਟਾ ਕਹਿੰਦੇ ਉਹ ਨਹੀਂ ਆਇਆ ਜੀ। ਫਿਰ ਉਹ ਲੱਭਣ ਲੱਗੇ ਜਿੱਦਾਂ, ਫਿਰ ਸਰ ਇਹਨਾਂ ਨੇ ਦਿੱਤਾ ਸਾਨੂੰ ਕਿ ਪਰ ਉਹ ਬੱਚਾ ਸਰ ਉਦੋਂ ਮਿਲਿਆ ਨਹੀਂ ਸੀ ਜੀ।
ਅੱਛਾ, ਤੇ ਬਈ ਉਹਨੇ ਕੀ ਕੁਛ ਸਲੂਕ ਕੀਤਾ ਜਿੰਨਾ ਕੁ ਤੁਹਾਡੇ ਕੋਲ ਇਨਫੋਰਮੇਸ਼ਨ ਹੈ?
ਹਾਂਜੀ,
ਸਲੂਪ ਅਸੀਂ ਆਪਣੇ ਫੋਟੋਆਂ ਦੇ ਵਿੱਚ ਹੀ ਦੇਖਿਆ ਆ, ਚਲੋ ਜਾ ਕੇ ਤਾਂ ਨਹੀਂ ਦੇਖਿਆ ਅਸੀਂ ਆਪਣੇ ਕੰਮਾਂ ਕਾਰਾਂ ਦੇ ਸਾਨੂੰ ਹਾਂ ਸੁਣਿਆ ਫੋਟੋਆਂ ਦੇ ਤਾਂ ਵਿੱਚ ਬਹੁਤ ਮਾੜਾ, ਜਿਹੜੇ ਸ਼ਮਸ਼ਾਨ ਘਾਟ 'ਚ ਜਾ ਕੇ ਉਹਨੂੰ ਸੁੱਟਿਆ ਆ। ਤੇ ਤੁਸੀਂ
ਪਿੰਡ ਦੇ ਨਾਲ ਹੀ ਸ਼ਮ- ਸ਼ਮ- ਇਹਨਾਂ ਦੇ ਲਾਗੇ ਹੀ ਆ ਸ਼ਮਸ਼ਾਨ ਘਾਟ।
ਇਹ ਇਹ ਮੁੰਡੇ ਦੇ ਲਾਗੇ ਦਾ ਏਰੀਆ ਆ।
ਹਾਂਜੀ, ਨਹੀਂ ਮੈਂ ਉੱਥੇ ਸੀਗਾ ਜੀ, ਮੈਂ ਡਿਊਟੀ ਤੇ ਸੀਗਾ ਉੱਦਾਂ। ਬਟ ਇਹ ਸੀਗਾ ਕਿ ਉਸ ਲਈ ਇੱਦਾਂ ਫੋਟੋ ਜਦੋਂ ਫੈਲੀ ਉਸ ਤੋਂ ਬਾਅਦ ਹੀ ਇੰਨਾ ਪਤਾ ਲੱਗਾ। ਪਹਿਲਾਂ ਮਤਲਬ ਇਹੀ ਸੀਗਾ ਕਿ ਪੁਲਿਸ ਜਿੱਦਾਂ ਪੁਲਿਸ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਬੱਚੇ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਮਾਰਿਆ ਗਿਆ ਹੋਇਆ ਆ, ਜਿਹੜੇ ਉੱਥੇ ਪੁਲਿਸ ਮੁਲਾਜ਼ਮ, ਕਿਉਂਕਿ ਫੋਟੋ ਇੰਨੀ ਮੀਡੀਆ ਵਾਇਰਲ ਨਹੀਂ ਸੀਗੀ, ਫੋਟੋ ਇੰਨੀ ਵਾਇਰਲ ਨਹੀਂ ਹੋਈ ਸੀ। ਤੇ ਫੋਟੋ ਹੁਣ ਜਿੱਦਾਂ ਕੱਲ੍ਹ ਪਰਸੋਂ ਦੀ ਵਾਇਰਲ ਹੋ ਰਹੀ ਆ। ਅੱਖਾਂ ਤੇ ਨਹੀਂ ਮੈਨੂੰ ਪਤਾ ਉਹਦੀ, ਜਿੱਦਾਂ ਫੋਟੋ ਦੇ ਵਿੱਚ ਉਹਦੀ ਐਲਬੋ ਤੇ ਵੀ ਜਿੱਦਾਂ ਜ਼ਖਮ ਹੋਏ ਪਏ ਆ, ਝਰੀਟਾਂ ਲੱਗੀਆਂ ਹੋਈਆਂ। ਜਿੱਦਾਂ ਹੁਣ ਭਾਜੀ ਹੁਣੀ ਕਹਿ ਰਹੇ ਸੀਗੇ ਕਿ ਇਹ ਅੱਜ ਮੈਨੂੰ ਪਤਾ ਲੱਗਾ, ਜਿੱਦਾਂ ਜੀਭ ਵੀ ਉਹਨੇ ਕੋਲ ਟੁੱਕ ਲਈ ਹੋਈ ਆ, ਇੰਨੀ ਪੇਨ ਹੋਈ ਆ, ਇੰਨੀ ਜ਼ਿਆਦਾ ਉਹਦੀ।
ਪੰਜ ਸਾਲ ਦਾ ਬੱਚਾ, ਕੀ ਉਮਰ ਹੁੰਦੀ ਆ ਪੰਜ ਸਾਲ ਦੀ?
ਹਾਂਜੀ ਸਰ। ਸਰ ਬੱਚ- ਪੰਜ ਸਾਲ ਦਾ ਬੱਚਾ ਸਰ, ਫੁੱਲ ਭਰ ਬੱਚਾ ਸਰ। ਉਹਨਾਂ ਦੇ ਸਰ ਦੇਖੋ ਹੁਣ ਇੰਨੀ ਆਪਾਂ ਦੇਖਦੇ ਹਾਂ ਉਹਨਾਂ ਵੀਡੀਓ ਇੰਨੀ ਵਾਇਰਲ ਹੋਈ, ਬੱਚ- ਉਹਨਾਂ ਦੇ ਸਰ ਦੇਖਿਆ ਨਹੀਂ ਜਾਂਦਾ ਉਹਨਾਂ ਦਾ ਦਰਦ ਸਰ। ਉਹਨਾਂ ਦੇ ਫਾਦਰ ਸਾਹਿਬ ਸਰ ਉਦੋਂ ਇੰਨਾ ਰੋਂਦੇ ਸੀ ਜਦੋਂ ਉਹਨਾਂ ਦੀ ਸਿਵਲ ਹਸਪੀਟਲ ਹੁਸ਼ਿਆਰਪੁਰ ਲੈ ਗਏ ਨਾ ਜੀ। ਉਹ ਸਰ ਚਾਰ ਜਦੋਂ ਇੰਨਾ ਦੁੱਖ ਨਹੀਂ ਦੇਖਿਆ ਜਾਂਦਾ ਉਹਨਾਂ ਮੰਮੀ ਸਰ ਇੰਨੀ ਭੈਣ ਛੋਟੀ ਜਿਹੀ ਬੱਚੀ ਸਰ, ਉੱਤੇ ਇੰਨਾ ਤਰਸ ਆ ਰਿਹਾ ਸਾਨੂੰ ਇਸ ਟਾਈਮ ਸਰ। ਆਪਾਂ ਸਾਡੀ ਤਾਂ ਇਹੀ ਮੰਗ ਆ ਸਰ, ਜਿੱਦਾਂ ਨਾ ਉਹਨੂੰ ਫਾਂਸੀ ਨਾ ਦਿਓ ਸਰ, ਜਿੱਦਾਂ ਉਹਨੂੰ ਇਹਨਾਂ ਦੇ ਅੰਡਰ ਕਰੋ, ਉਹਨੂੰ ਸ਼ਰੇਆਮ ਸਰ ਜਿੱਦਾਂ ਵੱਢ ਕੇ ਉਹਨੂੰ, ਜਿੱਦਾਂ ਬੱਚੇ ਨੂੰ ਸਾਡੇ ਨੂੰ ਤੜਫਾਇਆ ਨਾ, ਉਹਦੇ ਉਹਨੂੰ ਮਾਰਨਾ ਸਰ, ਸਾਡੀ ਇਹੀ ਮੰਗ ਆ ਸਰ।
ਮਿਸਾਲੀ ਸਜ਼ਾ ਹੋਣੀ ਚਾਹੀਦੀ।
ਹਾਂਜੀ ਸਰ, ਮਿਸਾਲੀ ਸਜ਼ਾ ਹੋਣੀ ਚਾਹੀਦੀ, ਸਾਡੀ ਇਹੀ ਮੰਗ ਆ ਸਰ। ਹਾਂਜੀ।
ਅਸੀਂ ਵੀ ਖਾਸ ਤੌਰ ਤੇ ਦਰਸ਼ਕਾਂ ਨੂੰ ਵੀ ਦੱਸ ਦਈਏ, ਕੋਈ ਅਸੀਂ ਇਹ ਕਨਫਲਿਕਟ ਜਿਹੜਾ ਹੈਗਾ, ਕੋਈ ਇਹੋ ਜਿਹੀ ਗੱਲ ਵੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਅ, ਹਰੇਕ ਕੋਈ ਮਾੜਾ ਨਹੀਂ ਹੁੰਦਾ, ਹਰੇਕ ਇਨਸਾਨ ਮਾੜੇ ਨਹੀਂ ਹੁੰਦਾ, ਕੋਈ ਕਮਿਊਨਿਟੀ ਕੋਈ ਵੀ ਮਾੜੀ ਨਹੀਂ ਹੁੰਦੀ। ਇਹ ਕੁਛ ਕੁ ਬੰਦੇ ਜਿਹੜੇ ਨੇ ਉਹ ਹਰੇਕ ਜਗ੍ਹਾ 'ਤੇ ਤੁਹਾਨੂੰ ਮਿਲ ਜਾਣਗੇ। ਨਾ ਹੀ ਕੋਈ ਅਸੀਂ ਇੱਥੇ ਪ੍ਰਵਾਸੀ ਵਰਸਸ ਪੰਜਾਬੀ ਇਹ ਇਸ਼ੂ ਕਰ ਰਹੇ ਹਾਂਗੇ, ਪਰ ਇਹ ਮੁੱਦਾ ਤਾਂ ਚੁੱਕਣਾ ਜ਼ਰੂਰੀ ਹੈ ਕਿਉਂਕਿ ਖਾਸ ਤੌਰ ਤੇ ਜਿਨ੍ਹਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ, ਜਿਨ੍ਹਾਂ ਦਾ ਹਿਸਟਰੀ ਪਤਾ ਨਹੀਂ ਕੀ ਹੈ, ਜਿਵੇਂ ਇਸ ਅ, ਦੋਸ਼ੀ ਦੀ ਹਿਸਟਰੀ ਵੀ ਸੀ, ਹਿਸਟਰੀ ਸ਼ੀਟਰ ਸੀ ਇਹ, ਸੋ ਇਹੋ ਜਿਹੇ ਦਾ ਘੱਟੋ ਘੱਟ ਤਾਂ ਪਤਾ ਹੋਣਾ ਚਾਹੀਦਾ ਜਿਹੜਾ ਕ੍ਰਿਮੀਨਲ ਮਾਈਂਡ ਹੋਵੇ, ਕਿ ਨਹੀਂ ਬਈ?
ਸਰ ਹਾਂਜੀ।
ਤੁਸੀਂ ਕੀ ਅ, ਮਤਲਬ ਉਧਰਲੇ ਪਿੰਡਾਂ ਦਾ ਸਾਨੂੰ ਦੱਸੋ ਮਾੜਾ ਜਿਹਾ, ਕਿਉਂਕਿ ਜਿੰਨਾ ਕੁ ਅਸੀਂ ਪੜ੍ਹਿਆ ਕਿ ਇੱਕ ਤਾਂ ਉਧਰ ਕਰਫਿਊ ਵਰਗੀ ਕਹਿੰਦੇ ਸਿਚੁਏਸ਼ਨ ਹੋਈ ਪਈ ਹੈ ਔਰ ਖਾਸ ਤੌਰ ਤੇ ਲੋਕ ਵੀ ਘਰਾਂ ਚੋਂ ਬਾਹਰ ਨਹੀਂ ਨਿਕਲ ਰਹੇ।
ਸਰ ਹਾਂਜੀ। ਹਾਂਜੀ ਸਰ। ਸਰ ਜਿੱਦਾਂ ਹੁਣ ਸਾਡੇ ਆਪਣੇ ਨਾਨਕ ਸਾਹਿਬ ਗੁਰਦੁਆਰਾ ਸਾਹਿਬ ਦੇ ਹਰੀਆਂ ਬੇਲਾਂ ਵਾਲੇ ਸਰ ਬਾਬਾ ਜੀ, ਉਹਨਾਂ ਨੇ ਸਰ ਅੱਗੇ ਆ ਕੇ ਬਹੁਤ ਸਾਡੀ ਸਪੋਰਟ ਕੀਤੀ ਸਰ। ਉਹਨਾਂ ਨੇ ਅੱਗੇ ਆ ਕੇ ਜਿੱਦਾਂ, ਹਾਂਜੀ ਹਾਂਜੀ, ਉਹਨਾਂ ਨੇ ਸਰ ਬਹੁਤ ਵਧੀਆ ਉਹਨਾਂ ਨੇ ਸਾਡੀ ਸਪੋਰਟ ਕਰਦੇ ਪਏ ਸਰ।
ਬਾਬਾ ਨਿਹਾਲ ਸਿੰਘ।
ਉਹ ਉਹਨਾਂ ਨੇ ਅੱਗੇ ਆ ਕੇ ਸਰ ਬੰਦ ਕਰਾਇਆ ਵੀ ਸਾਡਾ ਛੋਟਾ ਜਿਹਾ ਬੱਚਾ ਮਾਰਤਾ, ਸ- ਸ- ਸਰਕਾਰ ਨੂੰ ਕੋਈ ਫਰਕ ਹੀ ਨਹੀਂ ਸਰ, ਕੋਈ ਉੱਤੇ ਐਕਸ਼ਨ ਨਹੀਂ ਹੋਇਆ ਜੀ ਸਰ ਜਿੱਦਾਂ। ਹਾਂਜੀ
ਤੁਹਾਡਾ ਦਰਦ ਤੁਹਾਡੀ ਅੱਖਾਂ 'ਚੋਂ ਵੀ ਝਲਕਦਾ, ਤੁਸੀਂ ਕਿਉਂਕਿ ਖੁਦ ਵੀ ਪੇਰੈਂਟਸ ਹੋ।
ਸਰ। ਹਾਂਜੀ ਸਰ, ਮੈਂ ਆਪਣੇ ਬੱਚਿਆਂ ਨੂੰ ਸਰ ਇੰਨਾ ਜਾਣੀ ਕਰਦਾ, ਮੇਰੇ ਤੋਂ ਦੁੱਖ ਨਹੀਂ ਦੇਖ ਸਕਦਾ ਸਰ। ਹਾਂਜੀ।
ਕਿਉਂਕਿ ਜਦੋਂ ਆਪਦੇ ਬੱਚੇ ਨੇ ਤਾਂ ਫਿਰ ਹੁੰਦਾ ਹੀ ਹੈ।
ਸਰ ਇੰਨਾ ਛੋਟਾ ਬੱਚਾ, ਉਹਨੂੰ ਦੇਖਿਆ ਆਪਾਂ ਇਸ ਤਰ੍ਹਾਂ ਸਰ, ਬਹੁਤ ਸਾਨੂੰ ਦੁੱਖ ਲੱਗਦਾ।
ਉਹ ਬੱਚੀ ਦੀ ਆਵਾਜ਼ ਵੀ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਚੱਲ ਰਹੀ ਹੈ, ਜਦੋਂ ਕਹਿ ਰਹੀ ਹੈ ਕਿ ਮੇਰੇ ਭਰਾ ਨੂੰ ਮਾਰਤਾ।
ਉਹ ਦੇਖ ਕੇ, ਉਹ ਦੇਖੀ ਵੀਡੀਓ ਆਪਾਂ, ਉਹ ਦੇਖ ਕੇ ਤਾਂ ਬਹੁਤ ਦਰਦ ਹੁੰਦਾ ਹੈ ਜੀ, ਅੱਖਾਂ 'ਚ ਰੋਣਾ ਆ ਜਾਂਦਾ ਹੈ ਜੀ। ਕਹਿੰਦੇ ਉਸ ਟਾਈਮ ਜਿਸ ਟਾਈਮ ਉਹਦੀ ਲਾਸ਼ ਮਿਲੀ ਹੈ ਨਾ, ਮੀਡੀਆ ਸੀ, ਮੀਡੀਆ ਦੇ ਅੱਖਾਂ ਦੇ ਵਿੱਚ ਵੀ ਪਾਣੀ ਆ ਗਿਆ ਅਤੇ ਪੁਲਿਸ ਪ੍ਰਸ਼ਾਸਨ ਦੇ ਵੀ ਅੱਖਾਂ ਦੇ ਵਿੱਚ ਪਾਣੀ ਆ ਗਿਆ ਸੀ ਲਾਸ਼ ਦੇਖ ਕੇ ਬੱਚੇ ਦੀ, ਦੇਖੀ ਨਹੀਂ ਜਾਂਦੀ ਪਈ ਸੀ। ਉਸ ਟਾਈਮ ਬਹੁਤ ਬੁਰੇ ਹਾਲਾਤ ਸੀ ਜਿਸ ਟਾਈਮ ਲਾਸ਼ ਮਿਲੀ ਬੱਚੇ ਦੀ, ਅਤੇ ਘਰਦਿਆਂ ਦਾ ਤਾਂ ਬਹੁਤ ਬੁਰਾ ਹਾਲ ਹੋਣਾ।
ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਇਹ, ਔਰ ਖਾਸ ਤੌਰ ਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ, ਇਨਸਾਫ ਪਰਿਵਾਰ ਨੂੰ ਜ਼ਰੂਰ ਮਿਲਣਾ ਚਾਹੀਦਾ। ਅਸੀਂ ਪ੍ਰਸ਼ਾਸਨ ਅੱਗੇ ਵੀ ਇਹੀ ਅਪੀਲ ਕਰਾਂਗੇ ਕਿ ਅ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ, ਜਲਦੀ ਤੋਂ ਜਲਦੀ ਇਸ ਕੇਸ ਨੂੰ ਜਿਹੜਾ ਫਾਸਟ ਟਰੈਕ ਕੋਰਟ ਦੇ ਵਿੱਚ ਪੇਸ਼ ਕਰਕੇ ਮਿਸਾਲੀ ਸਜ਼ਾ ਕੋਈ ਦਿੱਤੀ ਜਾਵੇ, ਤਾਂ ਕਿ ਇਸ ਤੋਂ ਬਾਅਦ ਕੋਈ ਹੈਵਾਨੀਅਤ ਦੀ ਅਜਿਹੀ ਘਟਨਾ ਨਾ ਸਾਹਮਣੇ ਆਵੇ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ।